ਮੇਰਾ ਨਾਮ ਮੰਗਲਦਾਸ ਸਿੰਘ ਹੈ ਜੀ, ਮੈਂ ਮੁਕਤਸਰ ਜੇਲ੍ਹ ਵਿੱਚ ਚੱਕਰ ਹੌਲਦਾਰ ਹਾਂ।
ਸੱਟ ਕਿਵੇਂ ਲੱਗੀ ਵੀਰ ਜੀ ਤੁਹਾਡੇ?
ਅਮ ਮੈਂ ਜੀ ਕੁਛ ਦਿਨ ਪਹਿਲਾਂ ਅ, ਜੇਲ੍ਹ ਵਿੱਚ ਲੜਾਈ ਹੋਈ ਸੀ, ਜਿਸ ਦੇ ਲੜਾਈ ਦੇ ਕਾਰਨ ਜੇਲ੍ਹ ਨੂੰ ਬੰਦ ਕੀਤਾ ਹੋਇਆ ਸੀਗਾ ਦੋਨੇ ਪੱਖਾਂ ਨੂੰ, ਜਿਹੜੇ ਦੋ ਧੜਿਆਂ ਦੇ ਵਿੱਚ ਲੜਾਈ ਹੋਈ ਹੈ। ਉਸ ਤੋਂ ਬਾਅਦ ਜਿਹੜਾ ਅਮ, ਇੱਕ ਧੜਾ ਛੇ ਬਲਾਕ ਵਿੱਚ ਬੰਦ ਸੀ ਅਤੇ ਦੂਸਰਾ ਅ, ਧੜਾ ਇੱਧਰ ਚਾਰ ਦੀ ਦੋ ਵਿੱਚ ਬੰਦ ਸੀ। ਸਾਰੀ ਜੇਲ੍ਹ ਬੰਦ ਸੀ। ਪਤਾ ਨਹੀਂ ਕਿਸ ਹਿਸਾਬ ਨਾਲ ਇਹ ਬੰਦੀ ਵੀਰ ਨਿਕਲੇ ਅਤੇ ਬੰਦੀਆਂ ਵੱਲੋਂ ਛੇ ਬਲਾਕ ਵੱਲ ਜਾਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਮੈਂ ਇਹਨਾਂ ਨੂੰ, ਮੇਰੀ ਚੱਕਰ ਵਿੱਚ ਡਿਊਟੀ ਸੀ, ਚੱਕਰ ਵਿੱਚ ਰੋਕਿਆ ਗਿਆ ਅਤੇ ਇਹਨਾਂ ਬੰਦੀਆਂ ਵੱਲੋਂ ਮੇਰੇ ਉੱਪਰ ਹੀ ਹਮਲਾ ਕਰ ਦਿੱਤਾ ਗਿਆ।
ਸਰ, ਜੇ ਤੁਸੀਂ ਵਿੱਚ ਨਾ ਹਟਾਉਣ ਰੁਕਾਵਟ ਬਣਦੇ ਤਾਂ ਉਹ ਬੰਦੇ ਅੱਗੇ ਕਿੱਧਰ ਚੱਲੇ ਸੀ?
ਜੇ ਮੈਂ ਨਾ ਰੁਕਾਵਟ ਬਣਦਾ ਤਾਂ ਉਹ ਬੰਦੀਆਂ ਨੇ ਛੇ ਬਲਾਕ ਜਾਣਾ ਸੀਗਾ, ਜਿਨ੍ਹਾਂ ਨਾਲ ਉਹਨਾਂ ਦੀ ਲੜਾਈ ਹੋਈ ਸੀ, ਅਤੇ ਉੱਥੇ ਉਹਨਾਂ ਨੇ ਜਾ ਕੇ ਉਹਨਾਂ 'ਤੇ ਹਮਲਾ ਕਰਨਾ ਸੀ।
ਹੋਰ ਵੱਡੀ ਹਿੰਸਾ ਹੋਣੀ ਸੀ।
ਹਾਂਜੀ।
ਤੇ ਪਹਿਲਾਂ ਵੀ ਲੜਾਈ ਹੋਈ ਹੈ ਜੀ ਅਠਾਰਾਂ ਤੇ ਉੱਨੀ ਨੂੰ, ਉਹ ਕਿੰਨੇ ਲੋਕ ਜ਼ਖਮੀ ਹੈ ਕੁੱਲ, ਉਹਦੇ 'ਚ ਕੁਛ ਹੈ ਅੰਦਾਜ਼ਾ ਤੁਹਾਨੂੰ?
ਹਾਂਜੀ, ਉਹਦੇ 'ਚ ਪੰਜ ਛੇ ਅ, ਬੰਦੀ ਜ਼ਖਮੀ ਹੋਏ ਆ ਜੀ।
ਇੱਕ ਪੁਲਿਸ ਮੁਲਾਜ਼ਮ ਕੱਲ੍ਹ ਵੀ ਦੱਸਿਆ ਜਾ ਰਿਹਾ ਜ਼ਖਮੀ ਸੀ।
ਹਾਂਜੀ, ਇਹ ਕੱਲ੍ਹ ਪਰਸੋਂ ਪਰਸੋਂ ਹੋਇਆ ਜੀ।
ਉਹਦੀ ਹਾਲਤ ਕਿਹੋ ਜਿਹੀ ਹੈ ਮੁੰਡੇ ਦੀ?
ਉਹ ਠੀਕ ਹੈ ਜੀ।
ਤੁਹਾਡੇ ਸੱਟ ਕਿੱਥੇ ਕਿੱਥੇ ਲੱਗੀ ਹੈ ਵੀਰ ਜੀ?
ਮੇਰੀ ਜੀ ਇੱਕ ਲੱਤ ਤਾਂ ਪੂਰੀ ਟੁੱਟ ਚੁੱਕੀ ਹੈ ਅਤੇ ਦੂਸਰੀ ਲੱਤ ਫ੍ਰੈਕਚਰ ਹੋਈ ਆ, ਸਿਰ ਵਿੱਚ ਮੇਰੇ ਟਾਂਕੇ ਆ, ਦੋਨਾਂ ਲੱਤਾਂ 'ਤੇ ਪੈਰਾਂ 'ਤੇ ਟਾਂਕੇ ਆ।
ਕਿਸ ਚੀਜ਼ ਨਾਲ ਹਮਲਾ ਕੀਤਾ ਤੁਹਾਡੇ ਤੇ?
ਅਮ ਜੇਲ੍ਹ ਵਿੱਚੋਂ ਜਿਹੜੀਆਂ ਲੋਹੇ ਦੀਆਂ ਬਾਰੀਆਂ, ਉਹਨਾਂ ਨੂੰ ਪੱਤੀਆਂ ਤੋੜ ਕੇ ਲਿਆਉਂਦੇ ਆ, ਉਹਨਾਂ ਨਾਲ ਹਮਲਾ ਕੀਤਾ ਗਿਆ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
ਪ੍ਰਸ਼ਾਸਨ ਵੱਲੋਂ ਇਨਸਾਫ ਦੀ ਮੰਗ ਕਰਦੇ ਕਿ ਇਹਨਾਂ ਨਾਲ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਸਰ, ਇਹ ਕਿਹੋ ਜਿਹੀ ਕਿਸਮ ਦੇ ਕੈਦੀ ਸੀ? ਕੀ ਕ੍ਰਿਮੀਨਲ ਰਿਕਾਰਡ ਵਾਲੇ ਸੀ ਜਾਂ ਕੋਈ ਨਸ਼ੇ ਪੱਤੇ ਵਾਲੇ ਜਾਂ ਚੋਰ ਉਚੱਕੇ ਜਿਹੜੇ ਤੁਹਾਡੇ ਤੇ ਹਮਲਾ ਕੀਤਾ ਜਿਨ੍ਹਾਂ ਨੇ?
ਇਹ ਜਿਨ੍ਹਾਂ ਬੰਦੀਆਂ ਵੱਲੋਂ ਹਮਲਾ ਕੀਤਾ ਗਿਆ, ਇਹ ਤਕਰੀਬਨ ਇਹਨਾਂ ਵਿੱਚੋਂ ਤਿੰਨ ਸੌ ਦੋ ਦੇ ਮਾਮਲੇ ਵਾਲੇ ਕੈਦੀ ਸ਼ਾਮਲ ਸਨ।
ਕੋਈ ਗੈਂਗਸਟਰ ਗਰੁੱਪ ਵੀ ਸੀਗਾ ਇਹਦੇ ਵਿੱਚ?
ਨਹੀਂ ਜੀ, ਇਹ 'ਚ ਗੈਂਗਸਟਰ ਤੋਂ ਨਹੀਂ।
ਪੇਸ਼ੇਵਰ ਅਪਰਾਧੀ ਕੋਈ?
ਨਹੀਂ ਜੀ, ਇਹ ਨਾਰਮਲ ਬੰਦੀ ਆ ਜਿਨ੍ਹਾਂ 'ਤੇ ਤਿੰਨ ਸੌ ਦੋ ਦੇ ਪਰਚੇ ਦਰਜ ਆ, ਇਹਨਾਂ ਵੱਲੋਂ ਮੇਰੇ ਉੱਪਰ ਹਮਲਾ ਕੀਤਾ।
ਡਾਕਟਰ ਸਾਹਿਬ, ਜਾਣਕਾਰੀ ਸੀ ਕਿ ਤਿੰਨ ਦਿਨ ਤੋਂ ਲਗਾਤਾਰ ਜੇਲ੍ਹ ਵਿੱਚੋਂ ਕੁਝ ਜ਼ਖਮੀ ਆ ਰਹੇ ਆ, ਕੀ ਮਾਮਲਾ ਹੁਣ ਤੱਕ ਤੁਹਾਡੇ ਧਿਆਨ 'ਚ ਹੈ?
ਅ, ਜੇਲ੍ਹ ਦੇ ਵਿੱਚ ਕੁਛ ਲੜਾਈ ਦੀਆਂ ਜਿਹੜੀਆਂ ਇੰਸੀਡੈਂਟਸ ਹੈ ਉਹ ਹੋਈ ਹੈ। ਅ, ਉਹਦੇ ਅੰਦਰ ਸਾਡੇ ਕੋਲੇ ਅਠਾਰਾਂ ਤਰੀਕ ਨੂੰ ਤਿੰਨ ਪ੍ਰਿਜ਼ਨਰ ਹੈ ਜਿਹੜੇ ਉਹ ਆਏ ਸੀਗੇ। ਉਹਨਾਂ ਚੋਂ ਇੱਕ ਪ੍ਰਿਜ਼ਨਰ ਦੀ ਲੱਤ ਫ੍ਰੈਕਚਰ ਹੈ ਜੀ, ਇੱਕ ਦੀ ਬਾਂਹ ਫ੍ਰੈਕਚਰ ਹੈ। ਉਹ ਸਾਡੇ ਕੋਲੇ ਹੁਣ ਪ੍ਰੈਜ਼ੈਂਟਲੀ ਐਡਮਿਟਡ ਨੇ ਤੇ ਇਹ ਸੇਮ ਉਹਦੀ ਕੰਟੀਨਿਊਏਸ਼ਨ ਹੀ ਹੋਣੀ ਹੈ ਮੇਬੀ ਲੜਾਈ ਦੀ। ਤਾਂ ਉਹ ਇੱਕ ਕੱਲ੍ਹ ਸਾਡੇ ਕੋਲ ਮੁਲਾਜ਼ਮ ਆਏ ਸੀਗੇ, ਇੱਕ ਮੁਲਾਜ਼ਮ ਅੱਜ ਲੈ ਕੇ ਆਏ ਹੈ, ਉਹਨਾਂ ਦੀ ਵੀ ਲੱਤ ਹੈ ਜਿਹੜੀ ਉਹ ਫ੍ਰੈਕਚਰ ਹੈ ਤੇ ਇਲਾਜ ਚੱਲ ਰਿਹਾ ਜੀ
ਸਰ, ਫ੍ਰੈਕਚਰ ਵਾਲੀ ਲੜਾਈ ਨੂੰ ਹੀਨੀਅਸ ਗਿਣਿਆ ਜਾਂਦਾ ਕਿ ਨਾਰਮਲ ਲੜਾਈ ਝਗੜੇ ਦੀ ਗੱਲ ਹੈ?
ਉਹਦਾ। ਥੋੜ੍ਹਾ ਹੁੰਦਾ ਤਾਂ ਉਹ ਇੱਕ ਨੋਰਮਲ ਤਾਂ ਨਹੀਂ ਤੁਸੀਂ ਕਹਿ ਸਕਦੇ ਕਿ ਲੜਾਈ ਤਾਂ ਕਾਫੀ ਉੱਥੇ ਹੋਈ ਹੋਣੀ ਹੈ।
ਹੱਡੀਆਂ ਟੁੱਟਣ ਤੋਂ ਬਿਨਾਂ ਹੋਰ ਸੱਟਾਂ ਵੀ ਸੀ ਮਰੀਜ਼ਾਂ ਦੇ ਓਵਰਆਲ ਜੀ?
ਹਾਂਜੀ ਹਾਂਜੀ ਹੋਰ ਸਕਦਾ।